ਕਈ ਜਨਾਨੀਆਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਘਰ ਦੀ ਸਾਰੀ ਜਮ੍ਹਾਂ ਪੂੰਜੀ ਆਪਦੇ ਕੋਲੇ ਸਾਂਭ ਕੇ ਰੱਖਦੀਆਂ ਨੇ। ਬੰਦੇ ਨੂੰ ਜੇਬ ਖਰਚਾ, ਮਤਲਬ ਵੀ ਆਥਣੇ ਪਊਏ ਲਾਉਣ ਜੋਗੇ ਵੀ ਪੈਸੇ ਨਹੀਂ ਦਿੰਦੀਆਂ। ਫਿਰ ਉਹ ਬੰਦੇ ਹਰੇਕ ਕੰਮ 'ਚ ਕੁੰਡੀ ਲਾਉਣ ਲੱਗ ਜਾਂਦੇ ਨੇ। ਕਈ ਬੰਦੇ ਉਦੋਂ ਕੁੰਡੀ ਲਾਉਂਦੇ ਨੇ ਜਦੋਂ ਦੁੱਧ ਪਾਉਣ ਜਾਂਦੇ ਨੇ ਡੇਅਰੀ ਤੇ। ਕਈ ਤਾਂ ਹਿਸਾਬ ਕਰਨ ਵਾਲੇ ਦਿਨ ਕੁੰਡੀ ਲਾਉਂਦੇ ਨੇ, ਹਿਸਾਬ ਵਾਲੀ ਪਰਚੀ ਉੱਥੇ ਹੀ ਸਿੱਟ ਜਾਣਗੇ, 500-700 ਦੀ ਕੁੰਡੀ ਲਾ ਕੇ ਬਾਕੀ ਪੈਸੇ ਘਰ ਵਾਲੀ ਨੂੰ ਫੜਾ ਦਿੰਦੇ ਨੇ। ਕਹਿੰਦੇ ਨੇ ਬਸ ਐਤਕੀ ਤਾਂ ਦਸੀ ਦੇ ਇੰਨੇ ਕੁ ਪੈਸੇ ਹੀ ਬਣੇ ਨੇ। ਕਈ ਜਨਾਨੀਆਂ ਹਰ ਰੋਜ਼ ਪਰਚੀ ਚੈੱਕ ਕਰਦੀਆਂ ਨੇ, ਉਹ ਬੰਦੇ ਫਿਰ ਹਰ ਰੋਜ਼ ਹੀ ਕੁੰਡੀ ਲਾਉਂਦੇ ਨੇ, ਜਾ ਕੇ ਉਹਨੂੰ ਹਾੜੇ ਕੱਢੀ ਜਾਣਗੇ, ਬਾਈ ਬਣ ਕੇ, ਸਿੱਧੀ ਪਰਚੀ ਕੱਢ ਦੇ ਯਾਰ, 1.5 ਕਿਲੋ ਘੱਟ ਭਰ ਦੇ, 1.5 ਕਿਲੋ ਦੇ ਪੈਸੇ ਮੈਨੂੰ ਦੇ ਦੇ। ਐਂ ਕਰਕੇ ਹਰ ਰੋਜ਼ ਨਗਦ ਪੈਸੇ ਲੈ ਕੇ ਆਉਂਦੇ ਨੇ, ਬਾਕੀ ਪਰਚੀ ਕਢਾ ਲਿਆਉਂਦੇ ਨੇ। ਅੱਜ ਮੇਰੇ ਉੱਥੇ ਡੇਅਰੀ 'ਚ ਖੜ੍ਹੇ ਖੜ੍ਹੇ ਆ ਗਈ ਇੱਕ ਜਨਾਨੀ, ਕਹਿੰਦੀ, ਵੇ ਭਾਈ, ਮੈਂ ਰੋਜ਼ ਲੀਟਰਾਂ ਨਾਲ ਮਿਣ ਕੇ ਦੁੱਧ ਭੇਜਦੀ ਆਂ, ਤੂੰ ਰੋਜ਼ ਕਿਲੋ 1.5 ਕਿਲੋ ਦੁੱਧ ਘਟਾ ਦਿੰਨਾ, ਤੇਰਾ ਕੰਡਾ ਖਰਾਬ ਹੈ। ਡੇਅਰੀ ਵਾਲਾ ਕਹਿੰਦਾ, ਮੇਰਾ ਕੰਡਾ ਨਹੀਂ ਖਰਾਬ, ਤੇਰਾ ਬੰਦਾ ਖਰਾਬ ਹੈ। ਉਹਨੂੰ ਲੱਗੀ ਉਹ ਕੌੜ ਕੌੜ ਜਿਹਾ ਝਾਕਣ, ਫਿਰ ਉਹਨੇ ਗੱਲ ਬਦਲ ਦਿੱਤੀ। ਕਹਿੰਦਾ, ਮੈਂ ਤਾਂ ਐਂ ਕਹਿਣਾ ਵੀ ਮੇਰੇ ਕੰਡੇ 'ਚ ਕੋਈ ਨੁਕਸ ਨਹੀਂ, ਜਦੋਂ ਮਰਜ਼ੀ ਚੈੱਕ ਕਰਾ ਸਕਦੇ ਹੋ ਮੇਰੇ ਕੰਡੇ ਨੂੰ। ਤੁਹਾਡੇ ਬੰਦੇ ਤੋਂ ਹੀ ਰਸਤੇ 'ਚ ਆਉਂਦੇ ਹੋਏ ਤੋਂ ਮਾੜਾ ਮੋਟਾ ਕੋਈ ਦੁੱਧ ਡੁੱਲ੍ਹ ਜਾਂਦਾ ਹੋਊ। ਜਨਾਨੀ ਕਹਿੰਦੀ, ਲੈ ਮਰ ਜਾਣ ਤੋਂ ਇੱਕ ਕੰਮ ਵੀ ਚੱਜ ਨਾਲ ਨਹੀਂ ਹੁੰਦਾ, ਹੁਣ ਦੁੱਧ ਵੀ ਮੈਂ ਪਾ ਕੇ ਜਾਇਆ ਕਰਾਂ? ਡੇਅਰੀ ਵਾਲਾ ਕਹਿੰਦਾ, ਨਾ ਨਾ, ਤੁਹਾਨੂੰ ਦੁੱਧ ਪਾ ਕੇ ਜਾਣ ਦੀ ਕੀ ਲੋੜ ਹੈ, ਤੁਸੀਂ ਐਂ ਕਰਿਆ ਕਰੋ, ਹਰ ਰੋਜ਼ ਉਹਨੂੰ 1 ਕਿਲੋ ਦੁੱਧ ਦੇ ਪੈਸੇ ਦੇ ਦਿਆ ਕਰੋ, ਦੁੱਧ ਡੁੱਲਣੋਂ ਹਟ ਜੂਗਾ। ਜਨਾਨੀ ਕਹਿੰਦੀ, ਹੈਂ, ਐਂ ਵੀ ਹੁੰਦਾ? ਕਹਿੰਦਾ, ਹੋਰ ਹੁਣ, ਜਦੋਂ ਬੰਦੇ ਨੂੰ ਸਵੇਰੇ ਸਵੇਰੇ ਅੱਧੀਏ ਜੋਗੇ ਪੈਸੇ ਮਿਲ ਗਏ, ਫੇਰ ਨਹੀਂ ਉਹ ਦੁੱਧ ਡੁੱਲਣ ਦਿੰਦਾ। ਜਨਾਨੀ ਕਹਿੰਦੀ, ਜੇ ਆਹ ਗੱਲ ਹੈ, ਮੈਂ ਤਾਂ ਸਵੇਰੇ ਸਵੇਰੇ 80 ਰੁਪਏ ਦੇ ਕੇ ਉਹਦਾ ਮੂੰਹ ਮੱਥਾ ਝੁਲਸ ਦਿਆ ਕਰੂੰ, ਘੱਟੋ ਘੱਟ ਦੁੱਧ ਡੁੱਲ੍ਹ ਕੇ ਦੁੱਧ ਦੀ ਤਾਂ ਨਹੀਂ ਬਰਬਾਦੀ ਹੋਊ। ਕਈ ਸਾਲ ਪਹਿਲਾਂ ਸਾਡੇ ਪਿੰਡ ਦੇ ਸਰਕਾਰੀ ਸਕੂਲ 'ਚ ਚਾਰ ਬਹੁਤ ਹੀ ਹੁਸ਼ਿਆਰ ਬੱਚੇ ਪੜ੍ਹਦੇ ਸੀ। ਮਾਸਟਰ ਜੀ ਨੇ ਕੇਰਾਂ ਉਹਨਾਂ ਤੋਂ ਸਵਾਲ ਪੁੱਛਿਆ, ਕਹਿੰਦੇ, ਬੱਚਿਓ, ਐਂ ਦੱਸੋ, ਸੱਸਾ ਡਾੜਾ ਕੱਕਾ ਕੀ ਬਣਿਆ? ਚਾਰੇ ਬੱਚੇ ਇੱਕ ਦੂਜੇ ਨੂੰ ਇਸ਼ਾਰਾ ਕਰਨ ਲੱਗ ਗਏ, ਤੂੰ ਦੱਸ ਓਏ, ਤੂੰ ਦੱਸ ਓਏ। ਮਾਸਟਰ ਜੀ ਕਹਿੰਦੇ, ਐਂ ਕਰੋ, ਤੁਸੀਂ 10 ਮਿੰਟ ਪਹਿਲਾਂ ਸੋਚ ਲਓ ਇੱਕ ਸਾਈਡ ਤੇ ਜਾ ਕੇ, ਫੇਰ ਦੱਸ ਦਿਓ। 10 ਮਿੰਟਾਂ ਬਾਅਦ ਮਾਸਟਰ ਜੀ ਨੇ ਉਹਨਾਂ ਨੂੰ ਆਵਾਜ਼ ਮਾਰੀ, ਕਹਿੰਦੇ, ਉਰੇ ਆਓ ਬੱਚਿਓ, ਦੱਸੋ ਫਿਰ ਸੱਸਾ ਡਾੜਾ ਕੱਕਾ ਕੀ ਬਣਿਆ? ਚਾਰੇ ਬੱਚੇ ਇੱਕਦਮ ਬੋਲੇ, ਕਹਿੰਦੇ, ਮਾਸਟਰ ਜੀ, ਜੱਗ। ਮਾਸਟਰ ਜੀ ਕਹਿੰਦੇ, ਤੁਸੀਂ ਜੱਗ ਕੀ ਸੋਚ ਕੇ ਕਿਹਾ ਓਏ? ਸੱਸਾ ਡਾੜਾ ਕੱਕਾ ਤਾਂ ਸੜਕ ਹੁੰਦੀ ਹੈ। ਚਾਰੇ ਬੱਚੇ ਕਹਿੰਦੇ, ਮਾਸਟਰ ਜੀ, ਤੁਹਾਡੇ ਸਾਹਮਣੇ ਤੁਹਾਡੇ ਸਭ ਤੋਂ ਨੇੜੇ ਮੇਜ਼ ਦੇ ਉੱਤੇ ਇੱਕ ਜੱਗ ਪਿਆ, ਅਸੀਂ ਸੋਚਿਆ ਤੁਸੀਂ ਜੱਗ ਹੀ ਪੁੱਛਿਆ ਹੋਊ, ਸੜਕ ਤੁਸੀਂ ਕਿਉਂ ਪੁੱਛੋਗੇ? ਸੜਕ ਤਾਂ ਸਕੂਲ ਤੋਂ ਅੱਧਾ ਕਿਲੋਮੀਟਰ ਦੂਰ ਹੈ। ਮਾਸਟਰ ਜੀ ਕਹਿੰਦੇ, ਸ਼ਾਬਾਸ਼, ਤੁਸੀਂ ਬਹੁਤ ਹੀ ਹੁਸ਼ਿਆਰ ਬੱਚੇ ਹੋ, ਤੁਸੀਂ ਸਕੂਲ 'ਚ ਆ ਕੇ ਬੈਗ ਧਰ ਕੇ ਜਿੱਥੇ ਮਰਜ਼ੀ ਫਿਰੀ ਜਾਇਆ ਕਰੋ, ਬਸ ਇੱਕ ਵਾਰ ਹਾਜ਼ਰੀ ਲਵਾ ਦਿਆ ਕਰੋ। ਚਾਰੇ ਬੱਚੇ ਕਹਿੰਦੇ, ਅਸੀਂ ਨਹੀਂ ਜੀ ਆਇਆ ਕਰਦੇ। ਮਾਸਟਰ ਜੀ ਕਹਿੰਦੇ, ਕਿਉਂ? ਕਹਿੰਦੇ, ਜੀ ਹਿੰਦੀ ਵਾਲੀ ਭੈਣ ਜੀ ਸਾਨੂੰ ਹੁਸ਼ਿਆਰ ਬੱਚਿਆਂ ਨੂੰ ਨਲਾਇਕ ਨਲਾਇਕ ਕਹਿ ਕੇ ਸਾਡੀ ਬੇਇੱਜ਼ਤੀ ਕਰਦੀ ਰਹਿੰਦੀ ਹੈ। ਮੈਨੂੰ ਇੱਕ ਗੱਲ ਦੱਸੋ ਦੋਸਤੋ, ਕੁੜੀ ਕੋਲੇ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਵਿਆਹ ਤੋਂ ਪਹਿਲਾਂ ਵੀ ਹੁੰਦੀ ਹੈ, ਵਿਆਹ ਤੋਂ ਬਾਅਦ ਵੀ ਹੁੰਦੀ ਹੈ, ਪਰ ਵਿਆਹ ਵਾਲੇ ਦਿਨ ਨਹੀਂ ਹੁੰਦੀ?